ਲਓ ਜੀ, ਫਰੈਸ਼ ਆ ਜਮਾਂ ਤੇ ਭਾਲੂ ਨੇੜੇ ਤੇੜੇ ਹੈ ਟ੍ਰੇਲ ਤੇ ਬਈ ਕਿਤੇ। ਇਕੱਠੇ ਰਿਓ ਚੰਗਾ ਜੇ ਭਾਲੂ ਭੁੱਲੂ ਆ ਗਿਆ। ਇਹ ਚੱਲਿਆ ਜੀ ਭਾਲੂ ਦੀਆਂ ਗੁਫਾ ਦੇਖਣ, ਇੱਥੇ ਭਾਲੂ ਦੀ ਗੁਫਾ ਇੱਕ। ਇਸ ਆਹ ਦੇਖੋ, ਇੱਕ ਤਾਂ ਆਹ ਮੋਰਾ ਤਾਂ ਨੂੰ ਖੁੱਲਦਾ ਪਿਆ, ਇੱਕ ਇਧਰੋਂ, ਇੱਕ ਉਹ ਵਾਲਾ ਮੋਰਾ ਆ ਗਿਆ, ਇੱਕ ਉਹ ਤਾਂ ਵਾਲਾ ਆ ਗਿਆ। ਮਤਲਬ ਇਹਦੇ ਅੰਦਰ ਹੀ ਅੰਦਰ ਕਿੰਨੀਆਂ ਹੀ ਕੇਵਸ ਆ, ਪਤਾ ਨਹੀਂ ਕਿਹੋ ਜਿਹਾ ਪੱਥਰ ਹੈ ਇਹ। ਜੀ ਕੇਵਸ ਦੇ ਜਮਾਂ ਫਰੰਟ ਤੇ ਪਹੁੰਚ ਚੁੱਕਿਆ, ਹੁਣ ਇਹਦੇ ਵਿੱਚ ਦੀ ਨਿਕਲ ਕੇ ਅੰਦਰ ਜਾਣਾ। ਲਓ ਜੀ, ਕੇਵਸ ਦੇ ਅੰਦਰ ਵੜ ਗਏ ਹਾਂ। ਅੰਦਰੋਂ ਤਾਂ ਇਹ ਸਹੀ ਆ, ਖੁੱਲੀ ਆ, ਬਾਹਰੋਂ ਬਹੁਤ ਬੁਰਾ। ਇੱਧਰ ਅੰਦਰ ਦੀ ਅੰਦਰ ਬਹੁਤ ਕੁਛ ਆ ਦੇਖਣ ਨੂੰ, ਪਰ ਉਹਦੇ ਵਾਸਤੇ ਤੁਹਾਨੂੰ ਪੂਰਾ ਐਨ ਕਹੀਏ ਨਾ ਵੀ ਮੱਥੇ ਵਾਲੀ ਲਾਈਟ ਜਾਂ ਬਸ ਸਾਰਾ ਕੁਝ ਚਾਹੀਦਾ ਆ। ਬੇਅਰ ਦੀ ਪੂਪ ਇੱਥੇ ਵੀ ਹੈਗੀ ਆ ਜੀ। ਬੇਅਰ ਇੱਥੇ ਸੱਚੀ ਗੱਲ ਆ ਨੇੜੇ ਤੇੜੇ ਹੈਗਾ। ਜਮਾਂ ਜੜ ਚ ਵੱਜੀ ਬ్రో। ਜ਼ਿੰਦਗੀ ਆ ਬਾਈ ਦੀ ਆ ਜੀ। ਦੋ ਗੱਡੀਆਂ ਆਏ ਮੂੰਹ ਕਰਕੇ ਲਾਤੀਆਂ ਤੇ ਰਿਵਰ ਦੇ ਕਿਨਾਰੇ ਬੈਠਾ। ਲਓ ਜੀ, ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਹੋ ਗਈ ਆ ਅੱਜ ਬੜੇ ਦਿਨਾਂ ਬਾਅਦ ਕੈਨੇਡਾ ਚੋਂ, ਕਿਉਂਕਿ ਆਪਾਂ ਤੁਹਾਨੂੰ ਪਤਾ ਕਿੰਨੀਆਂ ਕੰਟਰੀਆਂ ਘੁੰਮ ਲਈਆਂ। ਤੇ ਗੁੱਡ ਮਾਰਨਿੰਗ ਅੱਜ ਦੀ ਧਰਤੀ ਦੇ, ਕੈਨੇਡਾ ਦੀ ਧਰਤੀ ਦੇ, ਕੈਨੇਡਾ ਦੇ ਜੰਗਲਾਂ 'ਚ ਗੁੱਡ ਮਾਰਨਿੰਗ। ਤੇ ਤੁਹਾਨੂੰ ਮੈਂ ਦਿਖਾਉਣ ਲੱਗਿਆ ਆਪਦੀ ਵੈਨ, ਅਸੀਂ ਸਮਾਨ ਸਮੂਨ ਕੱਢ ਲਿਆ ਵਾ, ਇੱਕ ਮਿੰਟ ਦਿਖਾਉਣਾ। ਵੈਨ ਆਪਣੀ ਤੇ ਸਮਾਨ ਹੁਣ ਨਿਕਲੀ ਜਾਂਦਾ ਇਹ ਚੋਂ ਬਾਹਰ, ਕੰਬਲਾਂ ਦੀ ਲੱਗੀ ਜਾਂਦੀਆਂ ਤਹਿਾਂ ਤੇ ਗੱਡੀ 'ਚ ਸਮਾਨ ਰੱਖਦੇ ਆ ਤੇ ਇੱਥੋਂ ਯਹਾਂ ਸੇ ਨਿਕਲਤੇ ਹੈ, ਭਾਗਤੇ ਹੈ। ਲਾਲਾ ਜੀ ਭੂਤ ਬਣੇ ਹੋਏ ਹੈ ਲਿੱਬਾ ਆ। ਜੰਗਲ 'ਚ ਲੋਕੀ ਸਮਾਨ ਸੁੱਟ ਜਾਂਦੇ ਆ ਜੀ ਕਈ ਵਾਰੀ, ਫਿਰ ਚੱਕ ਕੇ ਨਾਲ ਲੈ ਜਾ ਕੇ ਜਾਣਾ ਪੈਂਦਾ। ਇਹ ਅਸ ਓਏ ਗੱਲ ਸੁਣ, ਕਿੱਧਰ ਨੂੰ ਮੂੰਹ ਕੀਤਾ ਗੋਲੀ ਦਾ? ਚੱਲ ਜਮਾ ਜੜ ਚ ਵੱਜੀ ਬ్రో। ਹੁਣ ਵੱਜੀ ਹੋਈ ਨਹੀਂ, ਹੁਣ ਉਹ ਫੇਰ ਨਹੀਂ ਵੱਜੀ। ਉਹ ਖੜ ਜਾ, ਵਿੱਚ ਗੋਲੀ ਨਿਕਲਦੀ ਪਈ ਲੱਗਦਾ। ਉਹ ਜੀ ਫਰੈਸ਼ ਆ ਜਮਾਂ ਤੇ ਭਾਲੂ ਨੇੜੇ ਤੇੜੇ ਹੈ ਟ੍ਰੇਲ ਤੇ ਬਈ ਕਿਤੇ। ਇਹ ਵੀ ਇਕੱਠੇ ਰਿਓ ਚੰਗਾ ਜੇ ਭਾਲੂ ਭੁੱਲੂ ਆ ਗਿਆ ਬਚਾ ਰਹੂਗਾ। ਤੇ ਇਹੀ ਚੱਲੇ ਆ ਜੀ ਭਾਲੂ ਦੀਆਂ ਗੁਫਾ ਦੇਖਣ, ਇੱਥੇ ਭਾਲੂ ਦੀ ਗੁਫਾ ਇੱਕ ਤੁਹਾਨੂੰ ਉਹ ਵਿਖਾਉਣ ਚੱਲੇ ਆ। ਜੇ ਸਾਨੂੰ ਆਪ ਨੂੰ ਲੱਭ ਗਈ ਤਾਂ ਤੁਹਾਨੂੰ ਜ਼ਰੂਰ ਵਿਖਾਵਾਂਗੇ। ਉਦਾਂ ਹੀ ਗਏ ਹੋਏ ਪਹਿਲਾਂ ਉੱਥੇ, ਪਰ ਸਾਨੂੰ ਯਾਦ ਨਹੀਂ ਕਿੱਥੇ ਆ। ਓਏ ਇੱਥੋਂ ਕਿ ਜਿਹੀ ਆ ਕਿਤੇ ਮੁੜ ਮੁੜ ਕੇ, ਇਹ ਜਗ੍ਹਾ ਮੈਨੂੰ ਯਾਦ ਆ। ਕਹਿੰਦੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਇਹ ਬੰਦਿਆਂ ਦੀਆਂ ਜਿਹੜੀਆਂ ਉਮਰਾਂ ਪੰਜਾਹ ਸੱਠ ਦੇ ਲਾਗੇ ਛਾਗੇ ਲੱਗਦੀਆਂ। ਤੇ ਦੇਖੋ ਤੁਹਾਡੇ ਸਾਹਮਣੇ ਕੀ ਕੁਛ ਕਰਦੇ ਫਿਰਦੇ ਆ ਇੱਥੇ ਰਿਵਰ ਦੇ ਵਿੱਚ। ਬੜਾ ਤੇਜ਼ ਵਹਾਅ ਰਿਵਰ ਦਾ, ਕਿਉਂਕਿ ਹੁਣ ਮੌਸਮ ਹੈਗਾ ਬਰਫਾਂ ਪਿਘਲਣ ਦਾ। ਤੇ ਕਿੰਨੇ ਹੀ ਜਾਣੇ ਇੱਥੇ ਤੁਰੇ ਫਿਰਦੇ ਆ ਲੈ ਕੇ ਕਿਸ਼ਤੀਆਂ ਜੀਆਂ। ਆਹ ਉਹਦੇ ਵੇਖੋ ਹੈ, ਜ਼ਿੰਦਗੀ ਜਿਉਣੀ ਇਹਨਾਂ ਕੋਲੋਂ ਸਿੱਖੀ ਜਾ ਸਕਦੀ ਆ ਵੀ ਐਡਵੈਂਚਰ ਫੁੱਲ ਆ। ਇਹ ਕਿਸ਼ਤੀ ਜੀ ਪੋਲੜ ਜੀ ਹੈਗੀ ਆ, ਉੱਤੇ ਹੀ ਪਾਣੀ ਦੇ ਤੈਰਦੀ ਜੀ ਫਿਰਦੀ ਆ।
ਲਓ ਜੀ, ਚਾਹ ਧਰਤੀ ਸੀਗੀ ਤੇ ਚਾਹ ਲੱਗੀ ਹੈ ਜੀ ਉਬਲਣ। ਹੈ ਆ ਖੜਿਆ ਮੋ ਦੋ ਮੁੰਡੇ ਗੱਭਰੂ ਜਵਾਨ। ਇੱਧਰ ਮੈਂ ਅੱਗ ਲਾਉਣ ਦੀ ਕੀਤੀ ਸੀ ਟਰਾਈ, ਜਿਹੜੀ ਪੂਰੀ ਨਹੀਂ ਹੋਈ। ਅੱਗ ਲਾਉਣ ਦੀ ਕੀਤੀ ਸੀ ਟਰਾਈ, ਪਰ ਹਿਸਾਬ ਦੇ ਨਾਲ ਹੀ ਲੱਗੀ ਕਿਉਂਕਿ ਸਾਡੇ ਕੋਲ ਬਾਲਣ ਹੈ ਨਹੀਂ ਸੀ। ਇੱਥੇ ਜਿਹੜਾ ਬਾਲਣ ਪਿਆ ਸੀ ਥੋੜਾ ਬਹੁਤਾ ਗਿੱਲਾ ਸੀਗਾ। ਇਹ ਅੱਗ ਲਾਉਣ ਦੇ ਵੀ ਬਾਈ ਜੀ ਸਕਿੱਲ ਹੁੰਦੇ ਆ, ਐਵੇਂ ਨਹੀਂ ਲੱਗ ਸਕਦੀ। ਅੱਗ ਲਾਉਣੀ ਕੋਈ ਸੌਖੀ ਚੀਜ਼ ਨਹੀਂ ਹੈਗੀ। ਆਓ, ਕਿਸੇ ਦੇ ਵਿਚਾਲੇ ਅੱਗ ਲਾਉਣੀ ਸੌਖੀ ਹੈ ਤੇ ਐਂ ਅੱਗ ਲਾਉਣੀ ਬਹੁਤ ਔਖੀ ਹੈ।
ਬਾਬੇ
ਕੈਨੇਡਾ ਦੀ ਕੁਦਰਤ ਚ ਆ ਕੇ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਆਪਾਂ ਖਾ ਰਹੇ ਆ ਸਵੇਰੇ ਸਵੇਰੇ ਨੂਡਲਸ, ਕੱਪ ਨੂਡਲ, ਤੇ ਆਪਾਂ ਫੋਰਕ ਲਿਆਉਣਾ ਭੁੱਲ ਗਏ ਸੀ, ਸੋ ਫੋਰਕ ਦੀ ਥਾਂ ਤੇ ਆਹ ਲਿਆ ਡੰਡਾ ਤੇ ਡੰਡੀ ਹੁਣ ਵਿੱਚ ਮਾਰਾਂਗੇ ਤੇ ਨੂਡਲਾਂ ਕੱਢਾਂਗੇ ਤੇ ਮੂੰਹ 'ਚ ਪਾਵਾਂਗੇ। ਆਹ ਰਿਵਰ ਦੇ ਕਿਨਾਰੇ ਤੇ ਐ ਨਜ਼ਾਰਾ ਆਇਆ ਪਿਆ, ਜੰਗਲੋਂ ਜੰਗਲੀ ਹੋਇਆ ਪਿਆ ਕੰਮ। ਇਹ ਵੀ ਹੁਣਾਂ ਨੇ ਵੀ ਡੱਕਾ ਲਿਆ ਵਾ ਖਾਣ ਨੂੰ ਇਹਨਾਂ ਨੇ, ਪਰ ਬਾਹਲਾ ਛੋਟਾ ਲਿਆ, ਇਹ ਛੋਟੇ ਡੱਕੇ ਵਾਲੇ ਆ। ਇਹ ਸਜਲ ਕੋ ਵੱਡਾ ਡੱਕਾ ਹੁਣ ਦੋਨੇ ਆ ਕੇ ਖਾ ਕੇ ਦਿਖਾਉਣਗੇ ਕਿਵੇਂ ਖਾ ਕੇ ਖਾਇਆ ਜਾਂਦਾ।
ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ
ਚਲੋ ਵੀ ਖਾ ਕੇ ਦਿਖਾਓ ਡੱਕੇ ਨਾਲ। ਓ ਵਾਹ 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 ਵਾਹ, ਖਾ ਗਏ ਵੀ ਖਾ ਗਏ। Very nice, very nice. ਉਧਰੋਂ ਚਾਹ ਬਣੀ ਜਾਂਦੀ ਹੈ ਬਸ। ਚਾਹ ਬਾਰਬੀਕਿਊ ਤੇ ਧਰੀ ਆ ਕਿਉਂਕਿ ਜਿਹੜਾ ਮੇਰਾ ਦੂਜਾ ਚੁੱਲ੍ਹਾ ਵਾ ਉਹ ਮੇਰਾ ਕੋਈ ਫਰੈਂਡ ਲੈ ਕੇ ਗਿਆ, ਉਹਨੂੰ ਚਾਹੀਦਾ ਸੀਗਾ।
ਕਿਰਾਏ ਤੇ ਬਾਈ, ਕਿਰਾਏ ਤੇ ਦਿੰਦੇ ਸਮਾਨ।
ਕਿਰਾਏ ਤੇ ਵੀ ਦੇ ਦੇਈਦਾ ਸਮਾਨ, ਤੁਹਾਨੂੰ ਚਾਹੀਦਾ ਹੋਇਆ ਦੱਸਿਓ। ਲੋ ਵੀ ਚਾਹ ਆ ਗਈ ਆ ਕੱਪਾਂ 'ਚ ਤੇ ਕੱਪ ਵੀ ਸਾਡੇ ਕੈਂਪਿੰਗ ਵਾਲੇ ਹੀ ਆ। ਦਿਖਾਈ ਇਧਰ ਦੂਜੇ ਪਾਸੇ ਦਿਖਾ ਲੱਲੂ। ਤੇ ਉਧਰੋਂ ਅੱਗ ਵੀ ਬਲ ਗਈ ਆ ਤੇ ਆਹ ਲੋਕਾਂ ਨੇ ਇਹ ਜਾ ਕੇ ਆਏ ਆ ਕੇਵਸ ਵੱਲ ਨੂੰ। ਤੇ ਹੁਣ ਆਪਾਂ ਅੱਗੇ ਚੱਲਦੇ ਆ ਕੇਵ, ਚਾਹ ਪੀ ਕੇ ਕੇਵਸ ਦੇਖ ਕੇ ਆਉਣੇ ਆ। ਇਹਨਾਂ ਨੇ ਬਿਸਕੁਟਾਂ ਨੂੰ ਵਟਾ ਚਾੜਤਾ, ਇਹਨਾਂ ਨੇ ਸਾਰੇ ਖਾਏ ਨੇ। ਉਦੋਂ ਪਹਿਲਾਂ ਪਹਿਲਾਂ ਮੈਂ ਵੀ ਖਾ ਲਵਾਂ ਦੋ ਚਾਰ। ਵੇਖ ਦਬੜੀ ਆਉਂਦਾ, ਦਬੜੀ ਆਉਂਦਾ। ਸਾਰੇ ਬਿਸਕੁਟ ਕੱਲਾ ਹੀ ਖਾਏਗਾ? ਮਿਲਕ ਸ਼ਕਤੀ ਸਾਨੂੰ ਨਹੀਂ ਦੇ ਦੇਣੀ ਤੂੰ।
ਜਿਹੜਾ ਤੂੰ ਭੈਣ
ਕੀ ਬੋਲ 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 ਬੋਲ। ਚੱਲ ਨੂੰ ਉੱਥੇ ਹੀ ਛੱਡਤਾ ਤੇ ਅਸੀਂ ਚੱਲੇ ਆ ਦੋਵੇਂ ਜਾਣੇ ਕੇਵਸ ਵੱਲ ਨੂੰ। ਤੇ ਨਾਰੇ ਮੇਰੇ ਭਰਾ ਨੂੰ ਪਿਆ ਜ਼ੋਰ ਤੇ ਇਹਦਾ ਜ਼ੋਰ ਵੀ ਲਵਾਉਣਾ ਵਾ। ਇਹਨੂੰ ਗੱਡੀ ਆਈ ਆ, ਗੱਡੀ ਲਾਹ ਦੇਣੀ ਇਹਦੀ। ਲਾ ਦਈਏ, ਲਾ ਦਈਏ ਗੱਡੀ।
ਤੇਰੀ ਵੀ ਲਾ ਦਿੰਨੇ ਆ।
ਮੈਨੂੰ ਹਜੇ ਆਇਆ ਨਹੀਂ, ਨਹੀਂ ਮੈਂ ਵੀ ਕਰ ਲੈਣੀ ਆ। ਤੁਹਾਨੂੰ ਗੱਲ ਕਹਿਣੀ ਹੈ, ਗੱਲ ਥੋੜੀ ਜਿਹੀ ਡਰਟੀ ਆ, ਪਰ ਜਿਹੜਾ ਸਵਾਦ ਐ ਕੈਂਪਿੰਗ ਕਰਕੇ ਜਦੋਂ ਜੰਗਲ 'ਚ ਆਪਾਂ ਜੰਗਲ ਪਾਣੀ ਕਰਨਾ ਹੁੰਦਾ ਨਾ ਆਉਂਦਾ, ਉਹ ਜ਼ਿੰਦਗੀ 'ਚ ਕਿਤੇ ਵੀ ਨਹੀਂ ਆਉਂਦਾ। ਤੇ ਜਿਹੜੇ ਮੇਰੇ ਭਰਾ ਜੰਗਲਾਂ ਜੁੰਗਲਾਂ 'ਚ ਜਾਣ ਵਾਲੇ ਹੈਗੇ ਉਹਨਾਂ ਨੂੰ ਪਤਾ ਹੋਣਾ ਇਸ ਚੀਜ਼ ਦਾ ਵੀ ਜੰਗਲ 'ਚ ਜੰਗਲ ਪਾਣੀ ਤਾਂ ਅਸਲੀ ਹੁੰਦਾ।
ਹਾਂ ਫਿਰ ਸੋ ਅਸੀਂ ਨਿਕਲ ਚੁੱਕੇ ਆ ਕੇਵਸ ਵੇਖਣ ਵਾਸਤੇ, ਜਿਹੜੀਆਂ ਤੁਹਾਨੂੰ ਗੁਫਾ ਦਿਖਾਉਣੀਆਂ ਇੱਥੇ। Chipmunkcaves ਕਹਿੰਦੇ ਆ, ਤੁਸੀਂ ਸਰਚ ਕਰ ਸਕਦੇ ਆ Chipmunkcaves. ਪਰ ਇਹਦਾ ਜਿਹੜਾ ਰਾਹ ਵਾ ਐ ਐ ਐ ਗੁੱਥਮ ਗੁੱਥਾ ਹੋਣਾ, ਇਹ ਥੋੜਾ ਜਿਹਾ ਔਖਾ। ਅਸੀਂ ਵੀ ਪਹਿਲਾਂ ਗਲਤ ਰਾਹ ਪੈ ਗਏ ਸੀਗੇ, ਹੁਣ ਸਹੀ ਸਾਨੂੰ ਕਿਸੇ ਨੇ ਦੱਸਿਆ ਇੱਥੇ ਵੀ ਇੱਧਰ ਨੂੰ ਆ। ਮੈਂ ਇੱਥੇ ਪਹਿਲਾਂ ਦੋ ਵਾਰੀ ਆਇਆ ਵਾਂ, ਤੀਜੀ ਵਾਰੀ ਅੱਜ ਚੱਲਿਆ। ਬਈ ਸੱਚੀ ਦੱਸਾਂ, ਹੁਣੇ ਹੌਲੇ ਹੋ ਕੇ ਹਟੇ ਆ। ਜੰਗਲ ਮੇ ਜੰਗਲ ਮੇ ਓ ਹੋ ਹੋ। ਏਪੀ ਕਿੱਥੇ ਆ? ਉਹ ਏਪੀ ਹਜੇ ਤੱਕ ਬੈਠਾ। ਚਲੋ ਏਪੀ ਜ਼ਿਆਦਾ ਨਹੀਂ ਦਿਖਾਇਆ, ਮੈਂ ਤੁਹਾਨੂੰ ਦਿਖਾਤਾ। ਉਹ ਬੈਠਾ, ਮੈਂ ਕਰਿਆ ਆਇਆ। ਲੋ ਵੀ ਆ ਬਾਈ ਹੁਣੇ ਨਾਂ ਨਾਂ ਲਿਖ ਕੇ ਗਏ ਆ। ਆਹ ਦੇ ਪਤਾ ਨਹੀਂ ਕੀ ਲਿਖੀ ਬੈਠੇ ਆ। ਆ ਥੱਲੇ ਹੋਰ ਵੀ ਨੰਬਰ ਲਿਖਿਆ ਜੀ ਟੀ ਫਲਾਣਾ ਢਮਕਾ। ਇਹ ਜਾਂ ਫਿਰ ਬਾਈ ਨੇ ਅਡਾਪਟ ਕਰ ਲਿਆ ਹੁਣ ਆਹ ਵਾਲਾ ਦਰਖਤ। ਆਪਾਂ ਵੀ ਕਿਸੇ ਦਿਨ ਦਰਖਤ ਅਡਾਪਟ ਕਰਨਾ, ਦਰਖਤ ਨੂੰ ਅਡਾਪਟ ਕਾਹਦਾ ਕਰਨਾ, ਦਰਖਤ ਲਾਇਆ ਕਰੀਏ ਯਾਰ। ਹੁਣ ਸੋਚਿਆ ਵੀ ਹੁਣ ਜਦੋਂ ਅਫਰੀਕਾ ਨੂੰ ਜਾਣਾ, ਕੀਨੀਆ ਜਾਣਾ, ਇਥੋਪੀਆ ਜਾਣਾ, ਕੀਨੀਆ 'ਚ ਤਾਂ ਮੈਂ ਆਪਣੀ ਜਾਣ ਪਛਾਣ ਜ਼ਿਆਦੇ ਆ, ਕੀਨੀਆ 'ਚ ਟਰਾਈ ਕਰਾਂਗੇ ਬੂਟਾ ਲਾ ਕੇ ਆਈਏ ਇੱਕ ਵਧੀਆ। ਆ ਬੇਅਰ ਦੀ ਪੂਪ ਇੱਥੇ ਵੀ ਹੈਗੀ ਆ ਜੀ। ਬੇਅਰ ਇੱਥੇ ਸੱਚੀ ਗੱਲ ਆ ਨੇੜੇ ਤੇੜੇ ਹੈਗਾ, ਹੁਣ ਆਏ ਨਹੀਂ ਪਤਾ ਬੇਅਰ, ਕਿਉਂਕਿ ਇਹ ਵੀ ਫਰੈਸ਼ ਲੱਗ ਰਹੀ ਆ, ਉਹ ਵੀ ਜਮਾਂ ਫਰੈਸ਼ ਸੀ, ਸੁੱਕੀ ਹੋਈ ਨਹੀਂ ਹੈਗੀ। ਹੁਣ ਆ ਕੇਵਸ ਦਾ ਰਾਹ ਇੱਕ ਤਾਂ ਆ ਜਾਂਦਾ ਜੀ, ਆ ਸਾਹਮਣੇ ਇੱਕ ਪਲੇਟਫਾਰਮ ਬਣਿਆ ਹੋਇਆ ਤੇ ਕੇਵ ਤੁਹਾਨੂੰ ਦਿਖਾਉਣਾ ਇੱਥੇ ਕਿੱਥੇ ਆ। ਉਹ ਸਾਹਮਣੇ ਬਣੀਆਂ ਹੋਈਆਂ ਗੁਫਾ, ਉਹਦੇ ਉਧਰੋਂ ਦਿਖਾਉਣਾ ਤੁਹਾਨੂੰ ਚੱਲ ਕੇ। ਆਹ ਨਦੀ ਜੀ ਪਾਰ ਕਰਨੀ ਪੈਂਦੀ ਆ, ਸਾਹਮਣੇ ਗੁਫਾ ਆ ਗਈ ਆ। ਇੱਕ ਰਾਹ ਉਹ ਬਣੀਆਂ ਪੌੜੀਆਂ, ਇੱਥੋਂ ਦੀ ਜਾਇਆ ਜਾਂਦਾ, ਦੋ ਰਾਹ ਕੇਵਸ ਦੇ, ਤੇ ਆਪਾਂ ਇੱਧਰ ਦੀ ਕ੍ਰਾਸ ਕਰਦੇ ਆ। ਇੱਕ ਹੱਥ ਚਾਹ ਵਾ, ਇੱਕ ਹੱਥ 'ਚ ਫੋਨ ਆ, ਤੇ ਕੰਮ ਡੇਂਜਰਸ ਆ। ਤੇ ਆ ਬਾਈ ਹੁਣ ਇੱਕ ਉਹ ਵੇ ਇੱਕ ਬੋਤਲ ਆ ਇਹਦੇ ਕੋਲੇ, ਉਹ ਹੀ ਨਹੀਂ ਸਾਂਭੀ ਜਾਂਦੀ। ਆਹ ਵੇਖ, ਇਹਨੂੰ ਕਹਿੰਦੇ ਆ ਕੇਵਸ। ਇੱਧਰ ਦੇਖ, ਆਹ ਬਣੀਆਂ ਹੋਈਆਂ ਗੁਫਾ ਜੀ। ਕੇਵਸ ਦੇ ਜਮਾ ਫਰੰਟ ਤੇ ਪਹੁੰਚ ਚੁੱਕੇ ਹੁਣ ਇਹਦੇ ਵਿੱਚ ਦੀ ਨਿਕਲ ਕੇ ਅੰਦਰ ਜਾਣਾ। ਤੇ ਹੁਣ ਮੈਂ ਚੱਲਦਾ ਅੰਦਰ। ਏਪੀ ਮੈਂ ਜਾਣਾ ਪਹਿਲਾਂ, ਤੈਨੂੰ ਟਾਰਚ ਮਾਰੂੰਗਾ ਤੇ ਤੂੰ ਮੇਰੀ ਵੀਡੀਓ ਬਣਾ ਦੇ। ਆਹ ਫੜ ਕੇ ਰੱਖ ਫੋਨ, ਵੀਡੀਓ ਬਣੀ ਜਾਂਦੀ ਆ, ਔਨ ਰੱਖੀ, ਮੈਂ ਚੱਲਦਾ।
ਵਾਹਿਗੁਰੂ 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 ਵਾਹਿਗੁਰੂ। ਭੈਣ ਹਨੇਰਾ ਓਏ, ਤੈਨੂੰ ਮੈਂ ਟਾਰਚ ਮਾਰ ਦਿੰਦਾ। ਲਓ ਜੀ, ਕੇਵ ਦੇ ਅੰਦਰ ਵੜ ਗਏ ਹਾਂ। ਅੰਦਰੋਂ ਤਾਂ ਇਹ ਸਹੀ ਆ, ਖੁੱਲੀ ਆ, ਬਾਹਰੋਂ ਬਹੁਤ ਖੁੱਲ੍ਹਾ। ਲਓ ਜੀ,
ਬੋਤਲ ਡਿੱਗ ਪਈ ਹੈ, ਵੇਟ ਕਰੀ ਜਾਂਦਾ।
ਬਾਹਰ ਚੱਕ ਕੇ ਆ ਜੀ। ਆਹ ਨਾ ਇੱਧਰ ਦੀ ਨਿਕਲ ਜਾਂਦੇ ਜਿਹੜੀ ਆਪਾਂ ਬਾਹਰੋਂ ਦੇਖੀਆਂ ਸੀਗੀਆਂ, ਤੇ ਇੱਧਰੋਂ ਆਇਆ ਸਿਰ ਬਚਾ ਕੇ, ਵਾਚ your head bro. ਤੇ ਆਹ ਕੇਵਸ ਆ ਜੀ, Chipmunkcave ਕਹਿੰਦੇ ਆ ਇਹਨਾਂ ਨੂੰ। ਆਏ ਰਾਹ ਬਣਿਆ ਹੋਇਆ ਇੱਧਰ ਅੰਦਰ ਦੀ ਅੰਦਰ ਬਹੁਤ ਕੁਛ ਆ ਦੇਖਣ ਨੂੰ, ਪਰ ਉਹਦੇ ਵਾਸਤੇ ਤੁਹਾਨੂੰ ਪੂਰਾ ਐਨ ਕਹੀਏ ਨਾ ਵੀ ਮੱਥੇ ਵਾਲੀ ਲਾਈਟ ਜਾਂ ਬਸ ਸਾਰਾ ਕੁਝ ਚਾਹੀਦਾ। ਇੱਧਰ ਬਣਾ ਦੇ ਮੇਰੀ ਵੀਡੀਓ। ਹਾਂਜੀ, ਤੇਰੇ ਮੇਰੇ ਲੱਗਦਾ ਕੈਮਰੇ ਤੇ ਹੱਥ ਆ ਰਹੇ ਆ। ਹਾਂ, ਹੁਣ ਆਏ ਕਰ ਆ ਬੈਠੇ ਆ ਜੀ ਕੇਵ ਦੇ ਵਿੱਚ, ਇਹਨੂੰ ਕਹਿੰਦੇ ਆ Chipmunkcave. ਆਪਾਂ ਦੇਖ ਲਈਆਂ, ਨਾਲੇ ਏਪੀ ਨੂੰ ਵਿਖਾ ਦੀਆਂ। ਨਹੀਂ ਆਉਂਦਾ ਫੋਨ ਮੈਂ ਆ ਲੈ ਇਹਦਾ ਨਾ ਕੈਮਰਾ ਮੇਰੇ ਵੱਲ ਨੂੰ ਚਲਾ ਕੇ ਵੀਡੀਓ ਚਲਾ ਦੇ, ਤੇ ਮਾੜਾ ਜਿਹਾ ਮੈਂ ਉਧਰੋਂ ਵੀਡੀਓ ਬਣਾਇਆ ਵਾ, ਤੁਹਾਨੂੰ ਇਧਰੋਂ ਦਿਖਾ ਦਿੰਦਾ ਇੱਕ ਵਾਰੀ। ਆਹ ਵਾਲੇ ਪਾਸਿਓਂ ਜਿਹੜਾ ਰਾਹ ਜਾਂਦਾ ਆਹ ਦੇ, ਇੱਧਰ ਦੀ ਵੀ ਬਾਹਰ ਨਿਕਲ ਸਕਦੇ ਆਪਾਂ ਜੇ ਚਾਹੀਏ ਤਾਂ, ਇੱਧਰ ਦੀ ਵੀ ਬਾਹਰ ਨਿਕਲਿਆ ਜਾ ਸਕਦਾ। ਏ ਜੱਟ ਪੰਗੇ ਲੈਣ ਦਾ ਸ਼ੌਂਕੀ ਐ। ਆਹ ਦੇ, ਆ ਇੱਧਰ ਦੀ ਆ ਬਾਹਰ ਨੂੰ ਨਿਕਲ ਗਿਆ ਰਾਹ ਜਿਹੜਾ ਆਪਾਂ ਉਧਰੋਂ ਦੇਖਿਆ ਹੀ ਥੱਲੇ ਤੁਰਦੇ ਜਾਂਦੇ ਹੋਏ। ਤੇ ਆ ਜਸਪ੍ਰੀਤ ਉਹਨੇ ਵੀ ਮਗਰੋਂ ਮਗਰ ਆ ਗਏ ਆ। ਘੈਂਟ ਦੀ ਜਗ੍ਹਾ ਨਹੀਂ Jaspreet? Unique. Watch your steps. ਲੋ ਵੀ ਹੁਣ ਆਪਾਂ ਚੱਲੇ ਆ ਇਧਰੋਂ ਥੱਲੇ ਨੂੰ, ਪਰ ਮੇਰਾ ਕੈਮਰਾ ਉੱਤੇ ਪਿਆ ਪੌੜੀਆਂ ਦੇ, ਉਹ ਚੱਕਣ ਜਾਣਾ ਪੈਣਾ ਮੈਨੂੰ ਦੁਬਾਰੇ। ਤੇ ਜਦੋਂ ਵੀ ਚੜ੍ਹਾਈ ਤੋਂ ਥੱਲੇ ਨੂੰ ਆਉਣਾ, ਆਪਦੇ ਪੈਰ ਐਸ ਲੋਟ ਰੱਖਣੇ ਆਏ, ਇਹਦੇ ਨਾਲ ਤੁਹਾਨੂੰ ਸਲਿੱਪ ਹੋਣ ਦਾ ਡਰ ਨਹੀਂ ਹੈਗਾ। ਮਤਲਬ ਡਰ ਤਾਂ ਫਿਰ ਵੀ ਹੈਗਾ, ਘੱਟ ਆਏ। Chipmunkcave ਬਾਈ ਜੀ ਦੇਖ ਲਓ, Chilliwack ਦੇ ਵਿੱਚ ਆ। Chilliwack ਆਹ ਰੋਡ ਤੇ ਬਹੁਤ ਜਾਣੇ ਆਏ ਹੋਣੇ ਆ ਤੁਹਾਡੇ ਚੋਂ, ਪਰ ਤੁਹਾਡੇ ਚੋਂ ਕਿਸੇ ਨੂੰ ਆਹ ਕੇਵਸ ਬਾਰੇ ਨਹੀਂ ਪਤਾ ਹੋਣਾ। ਮੈਂ ਪਹਿਲੀ ਵਾਰੀ ਇਹਨਾਂ ਕੇਵਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਚ ਆਇਆ ਸੀ, ਦੂਜੀ ਵਾਰੀ ਦੋ ਹਜ਼ਾਰ ਵੀਹ ਚ ਆਇਆ ਸੀ, ਉਸ ਤੋਂ ਬਾਅਦ ਮੈਂ ਨਹੀਂ ਆਇਆ। ਲਓ ਵੀ ਬਾਹਰ ਆ ਗਏ। ਤੇ ਆਹ ਰਾਹ ਵਾ ਇਧਰੋਂ ਆਉਂਦਾ, ਬਾਕੀ ਤੁਹਾਨੂੰ ਮੈਂ ਰਾਹ ਸਾਰਾ ਸਮਝਾ ਦਿੰਨਾ ਵੀ ਕਿੱਧਰੋਂ ਕਿਵੇਂ ਆਉਣਾ, ਠੀਕ ਹੈ ਕਿ ਨਹੀਂ? ਉਹ ਵੀ ਜਸਪ੍ਰੀਤ ਉਹਨੇ ਕੈਮਰਾ ਚੱਕ ਕੇ ਲਿਆਉਂਦੇ ਪਏ ਆ, ਉਹਦੇ ਹੱਥ 'ਚ ਕੈਮਰਾ ਉਹਦੇ।
ਜਸਪ੍ਰੀਤ ਦੀ ਹੁੱਡੀ ਬਹੁਤ ਸੋਹਣੀ ਲੱਗੀ ਮੈਨੂੰ, ਮੈਂ ਨੱਪ ਲੈਣੀ ਆ ਇਹ। ਇਸ ਆਹ ਦੇਖੋ, ਇੱਕ ਤਾਂ ਆਹ ਮੋਹਰਾ ਤਾਂਹ ਨੂੰ ਖੁੱਲਦਾ ਪਿਆ, ਇੱਕ ਇਧਰੋਂ, ਇੱਕ ਉਹ ਵਾਲਾ ਮੋਹਰਾ ਆ ਗਿਆ, ਇੱਕ ਉਹ ਤਾਂਹ ਵਾਲਾ ਆ ਗਿਆ। ਮਤਲਬ ਇਹਦੇ ਅੰਦਰ ਹੀ ਅੰਦਰ ਕਿੰਨੀਆਂ ਹੀ ਕੇਵਸ ਆ, ਪਤਾ ਨਹੀਂ ਕਿਹੋ ਜਿਹਾ ਪੱਥਰ ਆ ਇਹ। ਤੇ ਕਾਫੀ ਯੂਨੀਕ ਪੱਥਰ ਆ ਮੇਰੇ ਹਿਸਾਬ ਨਾਲ। ਜੇ ਕਿਤੇ ਇਹ ਪੱਥਰ ਆਏ ਇੰਡੀਆ 'ਚ ਹੁੰਦਾ ਤਾਂ ਇੱਥੇ ਮੰਦਿਰ ਬਣਿਆ ਹੋਣਾ ਸੀਗਾ। ਚਲੋ ਚੱਲੀਏ ਥੱਲੇ। ਸੋ ਆਹ ਵਾਲੀ ਟ੍ਰੇਲ ਆ ਜੀ ਜਿਹੜੀ ਤੁਸੀਂ ਨਾਲ ਫੜਨੀ ਆ, ਰਿਵਰ ਦੇ ਨਾਲ ਨਾਲ ਰਾਹ ਆਉਂਦਾ। ਹੁਣ ਰਿਵਰ ਥੋੜੀ ਦੂਰ ਹੋ ਗਈ, ਆਏ ਨੂੰ ਜਾਂਦਾ ਰਾਹ। ਬਾਕੀ ਤੁਹਾਨੂੰ ਅੱਗੇ ਦਿਖਾਉਣਾ ਫਰੰਟ ਤੋਂ ਵੀ ਕਿਵੇਂ ਦਾ ਰਾਹ ਹੋਊਗਾ। ਜ਼ਿੰਦਗੀ ਆ ਬਾਈ ਦੀ ਆ ਜੀ। ਦੋ ਗੱਡੀਆਂ ਆਏ ਆਏ ਮੂੰਹ ਕਰਕੇ ਲਾਤੀਆਂ ਤੇ ਰਿਵਰ ਦੇ ਕਿਨਾਰੇ ਬੈਠਾ, ਸਵਾਦ ਆ ਪੂਰਾ। ਆ ਚੋਰ ਆ ਗਿਆ, ਚੋਰ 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 ਚੋਰ। ਜੇਬ ਚੋਂ ਕੱਢਣੀ ਇਹਨੇ ਸੁੰਘਣ ਵਾਲੀ। ਨਹੀਂ, ਹਾਲਸ ਲੈ ਕੇ ਚੱਲੇ, ਲੈ ਜਾ ਲੈ ਜਾ। ਸੋ ਜ਼ਿੰਦਗੀ ਬਾਈ ਦੀ ਦਿਖਾਉਂਦਾ ਪਿਆ ਸੀ ਤੁਹਾਨੂੰ, ਆਹ ਰਿਵਰ ਦੇ ਨਾਲ ਬੈਠਾ। ਆਹ ਦੇ ਲੈ ਦੇਖੋ, ਐ ਟੌਰ ਨਾਲ ਬੈਠਾ ਫੋਨ ਚਲਾਈ ਜਾਂਦਾ ਉੱਥੇ। ਨੈਟਵਰਕ ਤਾਂ ਹੈ ਨਹੀਂਗਾ ਪਰ ਚਲਾ ਰਿਹਾ। ਮੈਂ ਵੀਡੀਓ ਬਣਾਉਂਦਾ ਸੀ, ਉਹ ਜਾਣੇ ਉਹ ਦੋਨੇ ਜਾਣੇ ਤੁਰ ਪਏ ਆ ਤੇ ਮੇਰਾ ਬਾਰਬੀਕਿਊ ਛੱਡ ਗਿਆ। ਹੁਣ ਮੈਂ ਇਹਨੂੰ ਵੀ ਰੋਡ ਤਾਂ ਲੈ ਕੇ ਜਾਣਾ। ਸੋ ਆਹ ਰਾਹ ਵਾ ਜੀ, ਤੁਸੀਂ ਇੱਥੋਂ ਆਹ ਪੱਥਰਾਂ ਨੂੰ ਫੋਲੋ ਕਰਨਾ ਜੇ ਤੁਸੀਂ ਕੇਵਸ ਵੱਲ ਜਾਣਾ, ਤੇ ਇਧਰੋਂ ਰਾਹ ਆਉਣਾ ਆਏ ਨੂੰ, ਇੱਧਰ ਨੂੰ ਜਾਣਾ। ਇੱਧਰ ਤਾਂ ਵੈਸੇ ਵੀ ਬੰਦ ਆ ਇਹ। ਇਹ ਗੱਡੀ ਪਾਰਕ ਹੁੰਦੀ ਹੈ, ਗੱਡੀ ਪਾਰਕ ਕਰਕੇ ਤੁਹਾਨੂੰ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਤੁਰਨਾ ਪੈ ਸਕਦਾ ਕੇਵਸ ਵਾਸਤੇ। ਸੋ ਤੁਸੀਂ ਤੁਰ ਲਿਓ ਇੰਨਾ ਕੁ। ਕੇਵਸ ਵਧੀਆ ਸੋਹਣੀਆਂ ਬਣੀਆਂ ਹੋਈਆਂ ਤੇ ਅਨਐਕਸਪਲੋਰਡ, ਬਹੁਤ ਜ਼ਿਆਦਾ ਫੇਮਸ ਨਹੀਂ ਹੈਗੀਆਂ ਇਹ, ਤੇ ਆਪਾਂ ਪੰਜਾਬੀਓ ਕਰੀਏ ਫੇਮਸ ਇਹਨਾਂ ਨੂੰ। ਜੇ ਇੱਕ ਅੱਧਾ ਵੀਰ ਆ ਕੇ ਇੱਥੇ ਟਿੱਕਾ ਟੁੱਕਾ ਲਾ ਜਾਵੇ, ਆਪਾਂ ਗੋਲਕ ਰੱਖ ਦਿੰਨੇ ਆ ਇੱਥੇ, ਪੈਸੇ ਆਉਣ ਲੱਗ ਜਾਣਗੇ ਪੈਸੇ। ਪਾਰ ਆ ਆਉਣਾ ਜੀ ਜਿੱਧਰੋਂ ਤੁਸੀਂ ਆਉਂਗੇ, ਤੇ ਇਧਰੋਂ ਸਾਹਮਣੇ ਉਹ ਬੋਰਡ ਵੱਲ ਨੂੰ ਫੋਲੋ ਕਰਨਾ ਤੁਸੀਂ ਜਿੱਥੇ ਲਿਖਿਆ ਨੋ ਪਾਰ ਨੋ ਪਾਰਕਿੰਗ ਪਾਰਕ।
ਨੋ ਪੋਰਨ।
ਪਹਿਲੀ ਗੱਲ ਤਾਂ ਮੈਂ ਵਲੌਗ ਬਣਾ ਰਿਹਾ, ਤੂੰ ਮੇਰਾ ਕਲਿੱਪ ਕਿਉਂ ਖਰਾਬ ਕਰ ਰਿਹਾ? ਗਲਤ ਗੱਲਾਂ ਬੋਲਦਾ ਜੀ ਇਹ। ਇਹ ਮੈਂ ਪਾ ਦੇਣਾ ਜੀ। ਪਲੇਨ ਰਾਹ ਤੇ ਪਹੁੰਚ ਗਏ ਆ ਤੇ ਆਹ ਤੁਸੀਂ ਬਸ ਆਹ ਟ੍ਰੇਲ ਫੋਲੋ ਕਰੀ ਜਾਣੀ ਆ ਤੇ ਤੁਸੀਂ ਕੇਵਸ ਤੱਕ ਪਹੁੰਚ ਜਾਣਾ। ਕੇਵਸ ਬਹੁਤ ਸੋਹਣੀਆਂ, ਤੁਸੀਂ ਵੀਡੀਓ 'ਚ ਦੇਖ ਲਈਆਂ।
ਕਿੰਨੀ ਬਾਰਾਂ ਸੌ ਮੀਟਰ ਐਲੀਵੇਸ਼ਨ ਗੇਨ ਸੀ ਬਈ।
ਹਾਂ, ਬਾਰਾਂ ਸੌ ਮੀਟਰ ਐਲੀਵੇਸ਼ਨ ਗੇਨ, ਤੂੰ ਇਹੋ ਜਿਹੀ ਸਿਹਤ ਨਾਲ ਚੜ੍ਹ ਜਾਏਗਾ?
ਕਿਉਂ ਸਾਲਿਆ, ਸਿਹਤ ਨੂੰ ਕੀ ਹੋਇਆ? ਤੈਨੂੰ ਕੀ ਪਤਾ ਇਹਦੇ ਥੱਲੇ ਕੀ ਆ ਪੜਦੇ ਤੇ।
ਲੈ ਕੇ ਚੱਲਾਂ ਬਾਰਾਂ ਸੌ ਮੀਟਰ ਐਲੀਵੇਸ਼ਨ ਗੇਨ ਤੇ ਕਿਸੇ ਤੇ?
ਮੈਂ ਬਥੇਰੇ ਚ ਗਿਆ ਵਾ।
ਹਾਂ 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 ਕਿਹੜੀ ਬਾਰਾਂ ਸੌ ਮੀਟਰ ਐਲੀਵੇਸ਼ਨ ਗੇਨ ਕੀਤੀ ਆ ਤੂੰ? ਕਿਹੜੀ ਕੀਤੀ ਹੈ?
ਮੈਂ ਤਾਂ ਮਾਊਂਟ ਐਵਰੈਸਟ ਦੇ ਭੈਣ ਚ ਬੇਸ ਕੈਂਪ ਤੱਕ ਵੀ ਗਿਆ।
ਹਾਂ, ਮਾਊਂਟ ਐਵਰੈਸਟ ਦੇ ਬੇਸ ਕੈਂਪ ਤੱਕ। ਕਿਦਨ ਕੱਲ ਗਏ? ਵਾਹਵਾ ਦਿਨ ਹੋ ਗਏ, ਹਫਤਾ ਹੋ ਗਿਆ।
ਹਫਤਾ ਕੋ
ਮਾਊਂਟ ਐਵਰੈਸਟ ਬੇਸ ਕੈਂਪ ਤੇ ਗਿਆ ਇਹ ਐਵਰੈਸਟ।
ਐਵਰੈਸਟ।
ਆ ਟ੍ਰੇਲ ਆ ਜੀ ਜਿਹੜੀ ਸਾਹਮਣੇ ਜਾ ਰਹੀ ਹੈ, ਜਿੱਧਰੋਂ ਆਪਾਂ ਆ ਰਹੇ ਆ ਕੇਵਸ ਜਾਣ ਵਾਸਤੇ। ਅਸੀਂ ਪਹਿਲਾਂ ਭੁਲੇਖੇ ਨਾਲ ਇੱਧਰ ਮੁੜ ਗਏ ਸੀ ਤੇ ਆਹ ਰੋਡ ਆ ਜਿਹੜਾ ਸਾਹਮਣੇ ਜਾਂਦਾ, ਉਹ ਆਪਣੀ ਗੱਡੀ ਪਾਰਕ ਲਾਈ ਵੀ ਆ। ਸੋ ਮੇਨ ਜਿਹੜੀ ਇਹਦੀ ਹੈਗੀ ਆ ਪ੍ਰੋਬਲਮ ਆਉਂਦੀ ਆ ਰਾਹ ਲੱਭਣ ਨੂੰ, ਉਹ ਇੱਥੋਂ ਹੀ ਆ। ਬੰਦਾ ਸੋਚ ਲੈਂਦਾ ਇੱਧਰ ਜਾਣਾ ਕਿ ਇੱਧਰ ਜਾਣਾ। ਸੋ ਤੁਸੀਂ ਆ ਪੱਕੀ ਰੋਡ ਹੀ ਫੜਨੀ ਆ ਕੇਵਸ ਵੱਲ ਜਾਣ ਨੂੰ, ਠੀਕ ਆ ਕਿ ਨਹੀਂ? ਤੇ ਹਾਂਜੀ, ਰਾਹ ਜ਼ਰੂਰ ਕਾਫੀ ਸੀਗਾ ਤੇ ਬਾਰਬੀਕਿਊ ਵੀ ਨਾਲ ਸੀ ਤੇ ਸਾਹ ਚੜੇ ਪਏ ਆ। ਉੱਦਾਂ ਆਪਣੇ ਕੋਲ ਛੋਟਾ ਚੁੱਲ੍ਹਾ ਹੁੰਦਾ, ਪਰ ਛੋਟਾ ਚੁੱਲ੍ਹਾ ਹੈ ਨਹੀਂਗਾ।
ਇਸ ਤੋਂ ਤੁਰ ਪਏ ਸੀਗੇ ਤੇ ਆਹ ਖੜੀ ਆ ਵੈਨ ਆਪਣੀ ਪਹਾੜ ਤੇ, ਵੇਖੋ ਕਿੱਡੇ ਸੋਹਣੇ। ਤੇ ਰਾਹ 'ਚ ਮੈਂ ਨਾ ਇੰਸਟਾ ਤਿੰਨ ਸੌ ਸੱਠ ਤੇ ਬੜੇ ਸੋਹਣੇ ਸੋਹਣੇ ਸ਼ਾਟ ਲਏ ਆ ਜਿਹੜੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ।
ਬਾਈ ਯਾਰ ਮੁੰਡੇ ਦਾ ਚੈਨਲ ਕਰੋ ਲਾਈਕ, ਸਬਸਕ੍ਰਾਈਬ। ਵੀਡੀਓ ਕਿਉਂ ਨਹੀਂ ਦੇਖਦੇ ਬੰਦੇ? ਮਿਹਨਤ ਪਤਾ ਕਿੰਨੀ ਲੱਗਦੀ ਆ ਮੁੰਡੇ ਦੀ।
ਹੋਰ ਯਾਰ
ਮੁੰਡੇ ਦੇ ਡਾਰਕ ਸਰਕਲ ਪਏ ਪਏ ਅੱਖਾਂ ਥੱਲੇ।
ਫਿਕਰਾਂ ਦੇ ਵਿੱਚ ਡਾਰਕ ਸਰਕਲ ਪੈ ਗਏ ਨੇ। ਓ ਵਾਓ, ਹਸਕੀ ਦੀ ਆਵਾਜ਼ ਕਿੰਨੀ ਸੋਹਣੀ, ਹਸਕੀ ਦੀ ਆਵਾਜ਼ ਸੁਣ। ਹੈਲੋ। ਇੱਥੇ ਬਾਈ ਹੁਣਾਂ ਕੋਲੇ ਆਪਾਂ ਦੋ ਹੌਟ ਡੌਗ ਕਰਤੇ ਆ ਰੈਡੀ, ਇੱਕ ਮੇਰਾ ਬਾਈ ਖਾਊਗਾ ਤੇ ਇੱਕ ਮੈਂ ਖਾਊਂਗਾ। ਜਸਪ੍ਰੀਤ ਹੁਣੇ ਕਹਿੰਦੇ ਨਹੀਂ ਖਾਣੇ। ਇਹ ਜਦੋਂ ਆਪਾਂ ਚਲੋ ਇੱਕ ਲੇਕ ਰੋਡ ਤੇ ਜਾਂਦੇ ਆ ਤੇ ਰਾਹ ਦੇ ਵਿੱਚ ਆਹ ਸਪੌਟ ਆਉਂਦੀ ਆ, if you want eat hot dog ਕਹਿ ਦਈਏ ਇੰਗਲਿਸ਼ ਦੇ ਵਿੱਚ you, ਹਾਂ Kev's Kev's hot dog best place,
ਹਾਂ, Kev's hot dog, Kev's best place, five star Google reviews, bro.
five star Google review.
Yeah yeah
So ਇੱਥੇ ਦੋ ਬੰਦੇ ਬੈਠੇ ਸੀ, ਇੱਥੇ ਆ ਬਾਈ ਦਾ ਬਾਈਕ ਆ ਤੇ ਬਾਈਕ ਰਾਈਡ ਕਰਦਾ ਹੋਣਾ, ਸੋਹਣਾ ਬਾਈਕ ਆ ਬਾਈ ਕੋਲੇ। ਬਾਕੀ ਬਾਅਦ ਚ ਤੁਹਾਨੂੰ ਦਿਖਾਉਣਾ। ਮੈਂ ਹੁਣ ਇੱਥੇ ਚੱਲਿਆ ਮੈਂ ਕੁਝ ਪੀਣ ਨੂੰ ਲੈਣ ਵਾਸਤੇ, ਮੇਰੇ ਢਿੱਡ 'ਚ ਖੋਹ ਪੈ ਰਹੀ ਹੈ, ਮੇਰਾ ਪੀਣ ਨੂੰ ਜੀ ਕਰ ਰਿਹਾ ਕੁਛ। ਆਹ ਸਪੌਟ ਆ ਜੀ ਔਨ the ਵੇ, ਜਿੱਥੋਂ ਤੁਸੀਂ ਆ ਕੇ ਆਹ ਸੋਹਣਾ ਸਵਾਦ ਹੌਟ ਡੌਗ ਆਪਦਾ ਇੰਜੋਏ ਕਰ ਸਕਦੇ ਆ। ਜੇ ਤੁਸੀਂ ਹੌਟ ਡੌਗ ਖਾਣਾ, ਆਪਾਂ ਗੱਡੀ ਆਪਦੀ ਉਹ ਲਾਈ ਸੀ ਪਾਰਕ ਤੇ, ਹੌਟ ਡੌਗ ਖਾਣ ਲੱਗੇ ਆ ਤੇ ਉਦੋਂ ਬਾਅਦ ਚੱਲਦੇ ਆ ਅੱਗੇ। ਤੇ ਆ ਬਾਈ ਜੀ ਹੁਣੇ ਵੀ ਭੁੱਖੇ ਲੱਗਦੇ ਆ, ਤੁਰੇ ਫਿਰਦੇ ਆ, ਤੇ ਉਹ ਸਜਲ ਵੀ ਆ ਗਿਆ। ਹਾਂ ਸਜਲ,
ਕਿੱਦਾਂ? Life's good, bro, life good.
life is good. ਸਜਲ ਦੇ ਘਰੇ ਆ ਗਏ ਆ। ਇੱਥੇ ਅਸੀਂ ਦੋ ਦੋ ਚਾਰ ਨਾ ਬੂਟੇ ਬੀਜਣੇ ਸੀਗੇ ਤੇ ਬੀ ਬੀ ਲੈ ਆਇਆ ਸੀਗਾ ਮੈਂ ਘਰੋਂ ਚੱਕ ਕੇ, ਤੇ ਹੁਣ ਮੈਂ ਹਾਂ ਇਹਨੂੰ ਨੱਪ ਇੱਥੇ ਤੇ ਵਿੱਚ ਗੱਡ।
ਫੁੱਲ ਲਾਉਣ ਲੱਗੇ ਆ ਗੁਲਾਬ ਦੇ।
ਜੱਟਾਂ ਵਾਲੀ ਸੱਟ ਵੱਜਣੀ ਆ, ਓਕੇ, ਗੋਤਿਆਂ ਵਾਲੀ ਨਹੀਂ, ਜ਼ੋਰ ਦੀ ਮਾਰ।
ਚੱਲ ਤੂੰ ਕਰ ਫਿਰ, ਤੈਨੂੰ ਵੱਧ ਪਤਾ।
ਆ ਲੈ ਬਣਾ ਵੀਡੀਓ, ਫੜ ਲਾ ਫੋਨ ਆਈ। ਇੱਥੋਂ ਕਦੋਂ ਝਾੜਨਾ ਸ਼ੁਰੂ ਕਰ ਦਿੰਦੇ। ਸਾਰਾ ਘਾਹ ਪਟਣਾ ਹੈ, ਸਾਰਾ ਤਾਂ ਘਾਹ ਤੁਹਾਡੇ। ਆ ਦੇਖ, ਏਦਾਂ ਮਾਰ ਵਿੱਚ ਤੇ ਏਦਾਂ ਪੱਟ ਲਾ ਸਾਰਾ।
ਪੱਟਦੇ ਪੱਟਦੇ।
ਇਹ ਝਾੜਨਾ ਪੈਣਾ ਸਾਰੇ ਨੂੰ। ਹਾਂ, ਹੱਥ ਗੰਦੇ ਕਰਨੇ ਹੀ ਪੈਣੇ ਆਪਾਂ ਨੂੰ। ਆਜੋ। ਗਲਵ ਹੈਗੇ? ਗਲਾਬ ਛੱਡ, ਹੱਥ ਧੋ ਲਾਂਗੇ ਬਾਅਦ ਚੋਂ।
ਨਹੀਂ।
ਹੱਥ ਤਾਂ ਧੋਣ ਦੇ ਦੂਗੇ ਕਿ ਨਹੀਂ ਇੱਥੇ?
ਹਾਂ ਹਾਂ,
ਤੇ ਆ ਜਾ ਹੁਣ, ਬਸ ਛੱਡ ਦੇ ਇਹਨੂੰ, ਬਾ ਬਣ ਗਈ ਬਹੁਤ ਆ।
ਨਾਲੇ ਕਹਿੰਦਾ ਵੀਡੀਓ ਬਣਾ ਮੇਰੀ।
ਬਾਕੀ ਬੂਟੇ ਬੀਜਤੇ ਆ ਤੇ ਬੀ ਆਪਾਂ ਲਾਤੇ ਆ, ਪਰ ਬੜੀ ਥੋੜੀ ਥਾਂ ਤੇ ਲਾਏ ਆ ਕਿਉਂਕਿ ਗਾਰਡਨ ਨਾ ਥੋੜੀ ਜਿਹੀ ਇਹਨਾਂ ਦੀ ਸੈੱਟ ਕਰਨ ਵਾਲੀ ਆ। ਕਿਸੇ ਦਿਨ ਆਵਾਂਗੇ, ਮੈਂ ਡੈਡੀ ਨੂੰ ਨਾਲ ਲੈ ਕੇ ਆਉਂਗਾ ਆਪਦੇ ਨੂੰ, ਸੁੱਕੇ ਡਰਾਈ ਦਿਨ ਆਵਾਂਗੇ, ਕਿਉਂਕਿ ਘਾਹ ਨਾ ਜਿਹੜਾ ਉਹ ਮਿੱਟੀ ਦੇ ਨਾਲ ਆਏ ਚਿੰਬੜਿਆ ਹੋਇਆ ਵਾ, ਜਿਵੇਂ ਸੱਪ ਚ ਚਿੰਬੜਿਆ ਹੁੰਦਾ ਵਾ ਚੰਦਨ ਨੂੰ।
ਮੰਜੇ ਨੂੰ।
ਤੇ ਸਮਝ ਲਿਓ ਵਾ ਜਿਹੜਾ ਕੋਈ ਵੀ ਮੈਂ ਕਿਹਾ, ਜੇ ਨਹੀਂ ਗੱਲ ਬਣੀ ਤਾਂ ਵੀ ਠੀਕ ਆ। ਬਾਕੀ ਇੱਥੇ ਸਾਫ ਸਫਾਈਆ ਵੀ ਪੂਰਾ ਕਰਤਾ, ਪਹਿਲਾਂ ਗੰਦ ਪਿਆ ਤੁਹਾਨੂੰ ਦਿਖਾਇਆ ਨਹੀਂ ਸੀ, ਪਰ ਸਾਫ ਸੂਫ ਸਾਰਾ ਕੁਝ ਕਰਤਾ ਸੀ। ਸੰਜੇ ਜੀ ਠੀਕ ਆ?
ਹਾਂਜੀ ਬ੍ਰੋ, ਬਹੁਤ ਚਲੋ
ਸਾਡੀ ਸਰਵਿਸ ਠੀਕ ਲੱਗੀ? ਪਰ ਮੈਨੂੰ ਤੁਹਾਡੀ ਦੋਨਾਂ ਦੀ ਨਹੀਂ ਲੱਗੀ।
ਚਲੋ।
ਐਡੇ ਲੇਜ਼ੀ ਨਾ ਦੋਨੇ, ਮਾੜਾ ਜਿਹਾ ਘਾਹ ਐ ਕਰਕੇ ਨਾਲ ਹੀ ਖੜੇ ਹੋ ਜਾਂਦੇ ਵੀ ਕੰਮ ਕਰਨਾ ਬੰਦਿਆਂ ਵਾਂਗੂ ਕਰੋ।
ਓਏ, ਚੁੱਪ ਕਰਦਾ ਕਿ ਨਹੀਂ ਕਰਦਾ? ਇਹਨੇ ਫੋਨ ਤਾਂ ਉਡਾਉਣਾ ਹੁੰਦਾ ਬਸ, ਹੋਰ ਕੁਛ ਨਹੀਂ ਹੈਗਾ।
ਚੱਲ ਚਲੀਏ, ਚਲੋ ਚੀਅਰਸ, ਮਿਲਦੇ ਆ ਹੁਣ ਸਰੀ ਚੱਲੇ ਆ ਸਿੱਧਾ। ਤੇ ਮੇਰੇ ਹਿਸਾਬ ਨਾਲ ਵਲੌਗ ਮੇਰਾ ਹੋ ਹੀ ਗਿਆ ਹੋਣਾ ਬਾਰਾਂ ਪੰਦਰਾਂ ਮਿੰਟ ਦਾ। ਤੇ ਕੇਵਸ ਤੁਹਾਨੂੰ ਵਧੀਆ ਲੱਗੀਆਂ ਤਾਂ ਲਾਈਕ ਕਰ ਦਿਓ, ਲਾਈਕ ਨਾ ਭੁੱਲਿਓ ਕਰਨਾ, ਓਕੇ। ਤੇ ਕੇਵਸ ਇਦਾਂ ਹੀ ਆਪਾਂ ਤੁਹਾਨੂੰ ਹੁਣ ਕੈਨੇਡਾ, B C ਸਾਰਾ ਕੁਝ ਐਕਸਪਲੋਰ ਕਰਾਉਣਾ। ਪਹਿਲਾਂ ਮੈਂ ਵੀਡੀਓ ਬਹੁਤ ਘੱਟ ਬਣਾਈਆਂ ਅਬਾਊਟ ਮਾਊਂਟੇਨਸ ਜੇ ਉਹ, ਪਰ ਆਪਾਂ ਰਹੇ ਪਹਾੜਾਂ 'ਚ ਹੀ ਆ, ਤਾਂ ਹੀ ਆਪਣੀ ਗੱਡੀ ਵੀ ਇਹੀ ਆ, ਬਸ ਪਹਾੜ। ਆਪਾਂ ਨੂੰ ਕੋਈ ਸ਼ੌਂਕ ਨਹੀਂ, ਕੋਈ ਚਾਰਜਰ, ਕੋਈ ਚਲੰਜਰ, ਕੋਈ ਚਾਰਜਰ, ਕੋਈ ਚਲੰਜਰ, ਕੋਈ ਮਸਟੈਂਗ, ਕੋਈ ਇਹੋ ਜਿਹੇ ਸ਼ੌਂਕ ਨਹੀਂ ਹੈਗੇ। ਆਪਾਂ ਜਿੱਦਣ ਲਈ ਉੱਦਣ, ਜਿਸ ਦਿਨ ਵੀ ਕੋਈ ਗੱਡੀ ਲੈਣ ਦੇ ਸੋਚਿਆ ਤਾਂ ਆਪਾਂ ਸਪ੍ਰਿੰਟਰ ਵੈਨ ਲੈ ਕੇ ਉਹਨੂੰ ਆਰਵੀ ਹੀ ਬਣਾਵਾਂਗੇ। ਤੇ ਹੋਰ ਗੱਡੀ ਤੇ ਆਪਾਂ ਪੈਸੇ
ਪੰਜ ਸਾਲ ਰੁੱਕ ਕੇ ਲੈ ਲਈ ਮੇਰੇ ਵਾਲੀ ਜਿਹੜੀ ਬਾਏ ਆਊਟ ਤੂੰ ਕਰਦੀ।
ਇੱਕ ਪੰਜ ਸਾਲ ਮਜ਼ਾਕ ਕਰਦਾ ਬ్రో, ਦੋ ਸਾਲ ਬਾਅਦ, ਦੋ ਕੁ ਸਾਲ ਤੱਕ ਲਵਾਂਗੇ ਆਪਾਂ ਗੱਡੀ ਹੋਰ।
ਅੱਛਾ ਦੇਖੀ ਲਾਲੇ ਕੋਈ ਹੈ ਤਾਂ।